ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਕਾਫੀ ਟਾਈਮ ਪਹਿਲਾਂ ਇਸ ਘਰ ਦੇ ਵਿੱਚ ਤੁਹਾਨੂੰ ਕਾਫੀ ਵੀਡੀਓ ਦਿਖਾਈ ਦੀਆਂ ਸੀ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਤੁਹਾਨੂੰ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣੀ ਹੈ। ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ, ਕੋਈ ਉੱਚਾ ਬੱਚਾ ਆ। ਇਹ ਆ ਵੀ ਸੂਈਆਂ ਦੀ ਆਪਣੀ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਹਾਂਜੀ ਹਾਂਜੀ।
ਕਿੱਥੇ ਰਹੇ ਜੀ ਇੰਨਾ ਚਿਰ? ਫਿਰ ਕਦੀ ਦਰਸ਼ਨ ਹੀ ਨਹੀਂ ਆਏ ਹਨ।
ਇਸ ਤਰ੍ਹਾਂ ਹੀ ਤੁਹਾਨੂੰ ਪਤਾ ਫਿਰ ਕੰਮਾਂ ਕਾਰਾਂ ਜੀ, ਕੰਮ ਆਪਾਂ ਬੰਦ ਕਰਤਾ ਸੀ।
ਆਹ ਤੁਸੀਂ ਕਹਿੰਦੇ ਵਪਾਰ ਦਾ ਕੰਮ ਬੰਦ ਕਰਤਾ ਤੇ ਦੁੱਧ ਦਾ ਸ਼ੁਰੂ ਕਰ ਲਿਆ ਹਨਾ?
ਆਹੋ, ਵਪਾਰ ਦਾ ਆਪਾਂ ਦੁੱਧ ਦਾ ਫਿਰ ਕੰਮ ਕਰਦੇ ਰਹੇ ਮੰਨ ਲਓ। ਦੁੱਧ ਦਾ ਵਧੀਆ ਚਲੋ ਚੱਲਦਾ ਰਿਹਾ।
ਹਾਂਜੀ ਹਾਂਜੀ।
ਤੇ ਹੁਣ ਮੰਨ ਲਓ ਵੀ ਮੈਨੂੰ ਵੀ ਕੋਈ ਕੰਮ ਆ ਮੰਨ ਲਓ, ਆਪਾਂ ਚੱਲ ਜਾਣਾ ਕਿਤੇ, ਉਹਦੇ ਕਰਕੇ ਆਪਾਂ ਮਾਲ ਸਾਰੇ ਡੰਗਰ ਹੀ ਵੇਚ ਦੇਣੇ ਕੋਈ ਘਰ ਦੀਆਂ ਗਾਵਾਂ।
ਅੱਛਾ। ਅੱਛਾ। ਇਹ ਘਰ ਦੀਆਂ ਗਾਵਾਂ ਤਰ੍ਹਾਂ ਹਨਾ?
ਹਾਂਜੀ
ਇਹ ਲਿਆਂਦੀਆਂ ਨਹੀਂ ਆ, ਮਤਲਬ ਹੁਣ ਇਹਨਾਂ ਦਾ ਸੂਆ ਸੂਆ ਚੋਇਆ ਜਿਸ ਤਰ੍ਹਾਂ ਤੁਸੀਂ।
ਹਾਂਜੀ ਹਾਂਜੀ, ਪੰਜ ਛੇ ਅੱਗੇ ਵੇਚਤੀਆਂ ਆਪਾਂ, ਉਸ ਤਰ੍ਹਾਂ ਹੀ ਲੈ ਗਏ ਵਪਾਰੀ ਮੰਨ ਲਓ।
ਅੱਛਾ। ਠੀਕ ਆ।
ਤੇ ਅਸੀਂ ਹੁਣ ਇਹ ਵੀ ਦੇ ਦੇਣੀਆਂ, ਮੇਰਾ ਕੰਮ ਕੋਈ ਬਣਿਆ ਬਾਹਰ ਤੁਹਾਨੂੰ ਦੱਸਿਆ, ਉਹਦੇ ਕਰਕੇ ਆਪਾਂ ਡੰਗਰ ਹੁਣ ਸਾਰੇ ਵੇਚ ਦੇਣੇ।
ਅੱਛਾ। ਸਾਰੇ ਵੇਚਦੇ ਨੇ।
ਹਾਂਜੀ ਹਾਂਜੀ
ਮਤਲਬ 12 13 ਤਰ੍ਹਾਂ ਗਾਵਾਂ ਪਾਈਆਂ ਸੀ ਤੁਸੀਂ ਤੇ ਦੁੱਧ ਦਾ ਕੰਮ ਚੱਲਦਾ ਸੀ ਤੇ।
ਹਾਂਜੀ ਹਾਂਜੀ, ਪਾਈਆਂ ਵਾਧੂ ਡੰਗਰ ਹੀ ਆਪਣੇ, ਤੁਹਾਨੂੰ ਪਤਾ 12 12 ਤੇ ਆਪਾਂ ਵੇਚਦੇ ਰਹੇ ਦਿਹਾੜੀ ਦੀਆਂ।
ਹਾਂਜੀ ਹਾਂਜੀ, ਉਦੋਂ 10 10 12 ਤੇ ਵੈਸੇ ਵੀਡੀਓ 'ਚ ਪਾ ਦਿੰਦੇ ਰਹੇ ਆ।
ਉਹਦੇ ਕਰਕੇ ਆਪਾਂ ਹਾਂਜੀ, ਫਿਰ ਮੁੰਡਾ ਸਕੂਲੇ ਜਾਂਦਾ ਨਾ ਤੁਹਾਨੂੰ ਪਤਾ, ਤੇ ਉਹਦੇ ਕਰਕੇ ਮੇਰਾ ਜਿਹੜਾ ਇਕੱਲੇ ਕੋਲ ਸੂਤਰ ਨਹੀਂ ਆਉਂਦਾ ਡੰਗਰ ਲਿਆ ਕੇ ਵੇਚਣ ਦਾ।
ਹਾਂਜੀ ਹਾਂਜੀ।
ਵੈਸੇ ਤਾਂ ਵਧੀਆ ਸੀ ਕਾਰੋਬਾਰ ਉਹ, ਮਾੜਾ ਨਹੀਂ ਸੀ।
ਹੂੰ ਹੂੰ। ਹਾਂਜੀ ਹਾਂਜੀ।
ਤੇ ਚਲੋ ਹਾਂਜੀ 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 ਹਾਂਜੀ।
ਚਲੋ ਬਾਅਦ 'ਚ ਫਿਰ ਦੁੱਧ ਦਾ ਸ਼ੁਰੂ ਕਰ ਲਿਆ ਤੇ ਹੁਣ ਫਿਰ ਤੁਸੀਂ ਚੱਲ ਜਾਣਾ ਤੇ ਕਹਿੰਦੇ ਜਿਹੜੀਆਂ ਹੈਗੀਆਂ ਉਹ ਵੇਚਦੀ ਹੈ ਨਾ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ
ਫੋਨ ਨੰਬਰ 8427278296।
ਠੀਕ ਆ।
ਹਾਂਜੀ
ਤੇ ਸ਼ੁਰੂਆਤ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਚੰਗੇ ਕੱਦ ਕਾਠ 'ਚ ਆ ਵੈੜ।
ਹਾਂ ਹਾਂਜੀ।
ਦੱਸ ਦਿਓ ਇਹਦੇ ਬਾਰੇ।
ਇਹ ਵੀਰ ਜੀ ਦੂਜੇ ਸੂਏ ਜੋ ਐਰਕਾ ਇਹਨੇ ਸੂਣਾ ਜੋ, ਇਹਨੂੰ ਆ ਨੌਵਾਂ ਮਹੀਨਾ ਲੱਗ ਗਿਆ ਜੋ ਅੱਜ 2 ਤਰੀਕ ਤੋਂ।
ਅੱਛਾ। ਅੱਛਾ।
ਆਹੋ, ਇਹਨੂੰ 20 ਕੁ ਦਿਨ ਹੋ ਗਏ ਆਪਾਂ ਦੁੱਧ ਤੋਂ ਛੱਡਤਾ।
ਅੱਛਾ।
ਹਾਂਜੀ, ਤੇ ਪਹਿਲਾ ਸੂਆ ਆਪਾਂ ਵੈੜ ਗੱਭਣੀ ਆਂਦੀ ਸੀ ਮੰਨ ਲਓ ਮੁੱਲ ਹੀ ਆਪਣੇ ਇੱਥੇ ਚਮਿਆਰੀ ਫਾਰਮ ਚੋਂ, ਤੇ ਇਹ ਗਈ ਆਪਣੇ ਕੋਲ 30 ਕੁ ਲੀਟਰ ਤੱਕ।
ਤੇ ਪਹਿਲਾ ਸੂਆ ਆਪ ਹੀ ਚੋਇਆ ਘਰੇ? ਅੱਛਾ। ਅੱਛਾ। ਅੱਛਾ।
ਹਾਂਜੀ, ਵਧੀਆ ਦੁੱਧ ਇਹਨੇ ਦਿੱਤਾ, ਬੜਾ ਮੰਨ ਲਓ ਸਾਨੂੰ ਫਾਇਦਾ ਦਿੱਤਾ।
ਅੱਛਾ। ਠੀਕ ਹੈ।
ਹੁਣ ਇਹ ਵੀ ਚਲੋ ਰੱਖਣੇ ਨਹੀਂ ਤੇ ਤਾਂ ਕਰਕੇ ਆਪਾਂ ਮੁੰਡੇ ਕੋਲ ਸਾਂਭੀ ਨਹੀਂ ਜਾਣੀ ਵੱਡੀ ਗਾਂ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਤੇ ਹਾਂਜੀ,
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਚੰਗਾ ਵਾ।
ਬਾਕੀ ਸੀਲ ਸਾਲ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜਾਏ, ਜੋ ਮਰਜ਼ੀ ਆ।
ਠੀਕ ਹੈ।
ਹਾਂਜੀ,
ਆਹ ਰੰਗ ਲੱਗਾ ਜੇ ਮੱਥੇ 'ਚ?
ਇਹ ਮਹਿੰਦੀ ਜੀ ਮੁੰਡੇ ਨੇ ਲਾ ਛੱਡੀ ਰੰਗ।
ਇਹ ਮਹਿੰਦੀ ਲਾਈ ਵੈਸੇ ਹੀ ਸਿਰ 'ਚ।
ਚੱਲ
ਬਾਕੀ ਉਤਰਾ ਇਹ ਆ ਵੀ ਰੰਗ ਰੂਪ ਦੀ ਚੰਗੀ ਹੈ, ਕੱਦ ਕਾਠ ਪੱਖੋਂ ਚੰਗੀ ਜਵਾਨ ਹੈ। ਮਹੀਨਾ ਡੇਢ ਮਹੀਨਾ ਕਹਿੰਦੇ ਜੇ ਖੜਦੀ ਆ ਕੋਈ। ਆਹ ਦੇਖ ਸਕਦੇ ਹਾਈਟ ਲੈਂਥ ਇਹਦੀ ਚੰਗੀ ਆ। ਬਾਕੀ ਜਿੰਨੇ ਵੀ ਖੜਨੀ ਆ ਆਪਣੀ ਸਮਝ ਨਾਲ ਖੜਨੀ ਆ। ਹੁਣ ਦੁੱਧੋਂ ਜਿਹੜੀ ਡਰਾਈ ਕਰਤੀ ਛੱਡਤੀ ਆ ਦੁੱਧੋਂ।
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਦੇਖ ਸਕਦੇ ਜੀ। ਤੇ ਦੱਸੀਏ ਫਿਰ ਇਹਦਾ ਮੁੱਲ?
ਮੁੱਲ ਇਹਦਾ ਭਾਈ 45,000 ਜਿਆ। ਉਂਝ ਤੇ ਆਪਾਂ ਤਾਂ ਮੰਨ ਲਓ 60-65 ਹਜ਼ਾਰ ਦੀ ਆਂਦੀ ਉਦੋਂ।
ਅੱਛਾ ਅੱਛਾ।
ਆਪਾਂ ਵੀ ਮਹੀਨਾ ਕੱਚੀ ਆਂਦੀ।
ਅੱਛਾ, ਕੱਚੀ ਲਿਆਂਦੀ ਸੀ ਤੁਸੀਂ?
ਆਹ ਕੱਚੀ ਲਿਆਂਦੀ, ਆਪਾਂ ਸੇਵਾ ਸੂਵਾ ਕੀਤੀ ਫਿਰ।
ਅੱਛਾ
ਮੰਨ ਲਓ ਦੁੱਧ ਵੱਲੋਂ ਤੇ ਇਹਨੇ ਡੱਕੇ ਲਾ ਛੱਡੇ ਜੀ।
ਅੱਛਾ
ਇਹ ਵੀ ਹੁਣ ਆਪਾਂ ਰੱਖਣੀ ਨਹੀਂ ਤੇ ਤਾਂ ਦੇ ਦੇਣੀ ਆ।
ਅੱਛਾ
ਕਈ ਵਾਰੀ ਤੇ ਮੁੰਡਾ ਕਹਿੰਦਾ ਰੱਖਣੀ ਏ, ਤੇ ਮੈਂ ਨਹੀਂ ਪੁੱਤ, ਜਦੋਂ ਸਾਹਮਣੇ ਨਹੀਂ ਫਿਰ ਕਾਹਦਾ।
ਅੱਛਾ। ਹਾਂਜੀ ਹਾਂਜੀ
ਹਾਂਜੀ, ਆਪਾਂ ਇਹਦਾ ਹੁਣ ਮੰਨ ਲਓ ਜਿਸ ਤਰ੍ਹਾਂ ਥੋੜ੍ਹੀ ਜਿਹੀ ਆਪਣੇ ਕੋਲ ਲਿੱਸੀ ਐਵੇਂ ਜਿਹੜੀ ਗੱਲ ਹੈ, ਉਦੋਂ ਚੰਗੀ ਰਾਜੀ ਸੀ।
ਹਾਂਜੀ ਹਾਂਜੀ। ਠੀਕ ਹੈ,
ਆਪਾਂ ਇਹਦਾ ਮੁੱਲ 45,000 ਕਰਦੇ ਹਾਂ, ਮਾਣ ਤਾਣ ਖੁੱਲ੍ਹਾ ਕਰ ਦਾਂਗੇ।
ਬਾਕੀ ਮਾਨਤਾਨ ਕਰ ਦਾਂਗੇ, ਫੋਨ ਲਾਊਗਾ ਕੋਈ ਤੇ। ਇੱਕ ਹਿਸਾਬ ਦੀਆਂ ਮਜਬੂਰੀ ਕਰਕੇ ਵੇਚਣ ਦੇ ਜੀ।
ਹਾਂਜੀ ਹਾਂਜੀ, ਮਜਬੂਰੀ ਆਪਾਂ ਨੂੰ ਪਈ, ਗੱਲ ਕਾਹਦੀ, ਆਪਾਂ ਦੇ ਦੇਣੀ ਆ ਜਿਹੜੀ ਗੱਲ।
ਹਾਂਜੀ ਹਾਂਜੀ।
ਹਾਂਜੀ
ਤੇ ਆ ਜਿਹੜੀ ਸੂਈ ਜੀ,
ਹਾਂਜੀ, ਇਹ ਤਾਜੀ ਸੂਈ ਹੈ।
ਇਹਦਾ ਬੱਚਾ?
ਇਹਦਾ ਆਹ ਵੱਛੀ ਜੇ, ਆਪਣੇ ਘਰ ਦੀ ਹੈ।
ਅੱਛਾ, ਆਹ ਵਾਲੀ ਵੱਛੀ ਜੀ। ਠੀਕ ਆ।
ਹਾਂਜੀ,
ਕਿੰਨਾ ਇਹਦੇ ਕੋਲ ਦੁੱਧ?
ਇਹ ਕੋਲ ਦੁੱਧ 8 ਕਿਲੋ ਜੇ, ਆਪਾਂ 7 ਹੀ ਕਹਿ ਕੇ ਦੇਣਾ ਜੇ ਇਹਨੂੰ। ਅੱਜ 8ਵਾਂ ਕੁ ਦਿਨ ਹੋਇਆ ਸੂਈ ਨੂੰ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ 12-13 ਕਿਲੋ ਜਿਹੜਾ ਗਰਮੀ ਕਰਕੇ ਕਰੀ ਜਾਣਾ ਇਹਨੇ ਮੰਨ ਲਓ।
ਠੀਕ ਆ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ,
ਹੁਣ ਕੋਈ 7-8 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ। ਲੈ ਜਾਓ ਜੀ। ਬਾਕੀ ਇਹ ਆ ਵੀ ਜਿੰਨੇ ਵੀ ਪਸ਼ੂ ਖੜਨਾ ਵਾ, ਖੜਨਾ ਆਪਣੀ ਸਮਝਣਾ ਵਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ। ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਇੱਥੋਂ, ਜਿੱਥੋਂ ਵੀ ਲੈਣਾ।
ਆ ਇਹਦੇ ਨਾ ਥੋੜੇ ਜਿਹੇ ਪੈਰ ਬਣਨ ਵਾਲੇ ਜੇ।
ਪੈਰ ਇਹਦੇ
ਆਖਿਆ ਸੀ ਆਪਾਂ ਬੰਦੇ ਨੂੰ ਤਾਂ ਅੱਜ ਆਇਆ ਹੀ ਨਹੀਂ ਇਹ। ਇਹ ਵੀ ਬਣਵਾ ਕੇ ਦਾਂਗੇ ਅਗਲੇ ਨਾ, ਖੁੰਡੀਆਂ ਤੇ ਖੁੰਡੀਆਂ ਚੜੀਆਂ, ਤੁਰਦੀ ਘੱਟ ਆ।
ਆ ਦੇਖ ਸਕਦੇ ਅੱਗੇ 9 ਚੜੇ ਆ, 9 ਤੇ 9 ਚੜੇ ਅਗਲੇ, ਪਿਛਲੇ ਸਹੀ ਆ, ਅਗਲੇ 9 ਤੇ 9 ਚੜੇ।
ਨੌਵਾਂ ਤੇ ਨੌ ਚੜੇ। ਹਾਂਜੀ ਹਾਂਜੀ, ਮੁੱਲ ਇਹਦਾ ਜਾਇਜ਼ ਹੀ ਕਰ ਦਈਏ ਕਿਉਂਕਿ ਲਿੱਸੀ ਜੇ।
ਤੇ ਇਹਦਾ ਮੁੱਲ ਫਿਰ? ਹਾਂਜੀ।
25,000 ਰੁਪਈਆ ਦਾ ਮੁੱਲ।
ਅੱਛਾ, 25,000।
ਹਾਂਜੀ, ਕਰ ਦਾਂਗੇ ਮਾਨਤਾਨ, ਜੇ ਕਰਾਉਣਾ ਤਾਂ ਦੱਸ ਦਿਓ ਤੁਸੀਂ।
ਬਾਕੀ ਕਰ ਦੋਗੇ ਮੌਕੇ ਤੇ ਮਾਨਤਾਨ? ਛੱਡ ਦੋ 2000।
ਚਲੋ ਤਿੰਨ ਹੀ ਛੱਡ ਦਿੰਦੇ, 22 ਦੀ ਦੇ ਦਾਂਗੇ।
ਅੱਛਾ, 22,000 ਦੀ ਦੇ ਦੋਗੇ।
ਹਾਂਜੀ, ਦੁੱਧ ਇਹਨੇ ਬੜੇ ਆਰਾਮ ਨਾਲ 10-12 ਕਿਲੋ ਜਿਹੜਾ 12 ਸੇਵਾ ਕਰੂ ਨਾ ਕੋਈ ਸੇਵਾ ਵਾਲਾ, ਦੇ ਹੀ ਜਾਣਾ।
ਅੱਛਾ, ਇਹ ਆ ਵੀ ਇੱਕ ਵਾਰੀ ਪੈਰ ਇਹਦੇ ਸਹੀ ਹੋ ਗਏ।
ਆਪਾਂ ਨੂੰ ਮਜਬੂਰੀ ਕਰਕੇ ਦੇ ਹੀ ਦੇਣੀ। ਪੈਰ ਸਹੀ ਹੋ ਗਏ ਨਾ, ਤੁਰਨ ਡਿਆ ਵੀ ਇਹਨੇ ਆਪਣੇ ਆਪ ਦੁੱਧ ਤੇ ਉਸਲੇ ਆ ਗਏ ਨਾ।
ਹਾਂਜੀ ਹਾਂਜੀ।
ਵੱਡੀ ਗਾਂ 15-16 ਕਿਲੋ ਸਿਆਲ 'ਚ ਦਿੰਦੀ ਰਹੀ, ਬੜਾ ਵਧੀਆ ਖੁੱਲਾ।
ਹੂੰ। ਅੱਛਾ।
ਇਹ ਆਪਣੇ ਘਰ ਦੀਆਂ ਘਰੇ ਬਣੀਆਂ, ਆਪਣੇ ਕੋਲ ਵੱਛਾ ਨਾ ਗਿਰ ਨਸਲ ਦਾ, ਮਗਰ ਵੱਛੀਆਂ ਵੀ।
ਹਾਂਜੀ।
ਆਹ ਵੇਖੋ ਕਿੱਡੀ ਪਿਆਰੀ ਵੱਛੀ ਆਈ ਇਹਦੀ ਗਿਰ ਨਸਲ ਦੀ।
ਠੀਕ ਆ।
ਆਹ ਵੇਖੋ, ਕੰਨ ਕੁੰਨ ਵੀ ਵੇਖ ਲਓ ਕਿੱਡੇ ਲੰਮੇ ਵੇਖ ਲਓ।
ਠੀਕ ਆ।
ਆਹ ਤੇ ਆ ਇਹਦਾ।
ਤੇ ਹੁਣ ਜਿਹੜੀ ਉਹ ਤੀਸਰੇ ਨੰਬਰ ਤੇ ਉੱਚਾ ਬੱਚਾ ਜੀ?
ਹਾਂਜੀ, ਉਹਦੀ ਆ ਵੱਛੀ ਆ। ਇਹਨੂੰ
ਉਹਦੀ ਵੱਛੀ ਆ ਵਾਲੀ, ਆਪਣੀ ਸਮਝਣਾ ਕੋਈ ਲਾ ਲੇ।
ਕੋਈ 4 ਗਿਣ ਲੇ, 4.5 ਗਿਣ ਲੇ, ਉਂਝ ਇੱਥੇ ਕਿ ਜਿਹੀ ਆ, ਪੰਜਾਂ ਤੋਂ ਅੰਦਰ ਹੀ ਆ ਗੱਲ ਕਾਦੀ ਆ।
ਅੱਛਾ। ਅੱਛਾ।
ਤੇ ਇਹ ਬਣੀ ਵੀ ਹੈਗੀ ਆ, ਇਹਨੂੰ 1.5 ਮਹੀਨਾ ਹੋ ਗਿਆ।
ਅੱਛਾ।
ਇਹ ਵੀ ਸਾਨੂੰ ਆਪਣੇ ਮੰਨ ਲਓ ਸਾਹਨ ਤੇ ਵਿਸ਼ਵਾਸ ਆ, ਸਾਡਾ ਡੰਗਰ ਕੋਈ ਖਾਲੀ ਨਹੀਂ ਨਿਕਲਦਾ।
ਅੱਛਾ।
ਉਹ ਪਰਲੀ ਜਿਹੜੀ ਵੱਡੀ ਗਾਂ ਆ, ਉਹ ਵੀ ਆਪਣੇ ਘਰ ਦੇ ਵੱਛੇ ਦੀ ਬਣੀ ਹੈ, ਗਿਰ ਨਸਲ ਦੀ, ਮੰਨ ਲਓ ਵੱਛੀਆਂ ਹੀ ਦੇਣੀਆਂ ਇਹਨਾਂ।
ਅੱਛਾ। ਅੱਛਾ, ਠੀਕ ਹੈ।
ਤੇ ਇਹ ਵੀ ਆਪਾਂ ਡਾਕਟਰ ਮੰਨ ਲਓ ਆਖਿਆ ਸੀ, ਤੇ ਅਸੀਂ ਆਖਿਆ ਚੱਲ 1.5 ਮਹੀਨਾ ਗਰਮੀ ਗੁਰਮੀ ਆਪਾਂ ਚੈੱਕ ਕਿਉਂ ਕਰਾਉਣੀ ਆ, ਅਗਲੇ ਦੀ ਕਿਸਮਤ ਆ, ਆਪਾਂ ਖਾਲੀ ਸਮਝ ਕੇ ਦੇਣ ਡਏ ਆ।
ਹਾਂਜੀ। ਹਾਂਜੀ ਹਾਂਜੀ। ਤੇ ਦੁੱਧ ਇਹਦੇ ਕੋਲ ਹੋਣਾ?
ਦੁੱਧ ਇਹਦੇ ਕੋਲ 10 ਕਿਲੋ ਜੀ।
ਠੀਕ ਹੈ, ਤੋਰ ਦੋ ਫਿਰ, ਖੋਲ।
ਹਾਂਜੀ, ਪੂਰਾ ਐਂ ਲੀਟਰ ਵਾਲਾ, ਉਂਝ ਵੀ ਐਂ ਠੰਡੀ ਸੀਲ ਹੈ, ਕੋਈ ਗੱਲਬਾਤ ਨਹੀਂ ਇਸ ਤਰ੍ਹਾਂ।
ਠੰਡੀ ਧੀਰੀ ਆ।
ਹਾਂਜੀ, ਹਾਂ,
ਚਲੋ ਖੋਲੋ ਫਿਰ, ਤੋਰ ਦਈਏ। ਅੱਜ ਜਿੰਨੀਆਂ ਹੈਗੀਆਂ ਸਾਰੀਆਂ ਕਹਿੰਦੇ ਵੇਚ ਦੇਣੀਆਂ, ਘਰੇ ਨਹੀਂ ਰੱਖਣੀ ਕੋਈ ਵੀ।
ਸੜ ਜਾਂਦੀਆਂ ਜੀ।
ਆਹ ਹਵਾਨਾ ਇਹਦਾ ਦੇਖ ਸਕਦੇ ਹੋ। ਉਸ ਤਰ੍ਹਾਂ ਵੀਰ ਜੀ ਚਵਾਈ ਕਿੰਨੇ ਕੁ ਵਜੇ ਦੀ ਹੋਈ ਜੀ ਇਹਨਾਂ ਦੀ?
ਸਵੇਰੇ ਵੀਰ ਜੀ ਆਪਾਂ 8 ਵਜੇ ਚਵਾਈ ਕਰੀ ਦੀ ਜੋ ਮੰਨ ਲਓ, ਕਿਉਂਕਿ ਮੰਨ ਲਓ ਇਸ ਵਕਤ ਨਹੀਂ ਐਡਾ ਮੈਂ ਵੀ ਮੰਨ ਲਓ ਕੰਮਕਾਰ ਤੇ ਨਿਕਲ ਜੀਦਾ।
ਅੱਛਾ। ਹਾਂਜੀ ਹਾਂਜੀ, ਠੀਕ
ਹਾਂਜੀ, ਤੇ ਸਵੇਰੇ ਆਰਾਮ ਨਾਲ ਹੀ ਉੱਠ ਕੇ ਨਾ ਚੋ ਕੇ ਆਪਣੀ ਕੋਈ ਤਸੱਲੀ ਕਰਕੇ ਚੋ ਕੇ ਖੜੇ।
ਠੀਕ ਹੈ ਜੀ।
ਆਪਾਂ ਕੋਈ ਬਹੁਤਾ ਵੱਡਾ ਨਾ ਗੱਪ ਮਾਰਨੇ ਵਪਾਰ ਵਾਲਾ, ਨਾ ਝੂਠ ਮਾਰਨ ਡਏ ਆ।
ਹਾਂਜੀ ਹਾਂਜੀ।
ਜੇ ਉਹਦੇ ਕੋਲ 8 ਕਿਲੋ ਦੁੱਧ ਆਪਾਂ 7 ਹੀ ਦੱਸਿਆ, ਇਹਦੇ ਕੋਲ 10 ਕਿਲੋ ਪੱਕਾ ਦੁੱਧ ਆ, 10 ਹੀ ਦੱਸਿਆ ਆਪਾਂ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ, ਠੀਕ ਹੈ।
ਇਹ ਨਹੀਂ ਵੀ 12, ਕੋਈ ਭਾਵੇਂ 5 ਦਿਨ ਹੀ ਸਾਡੇ ਕੋਲ ਚੋਂਦਾ ਰਹੇ, ਸਾਨੂੰ ਇਹ ਨਹੀਂ ਵੀ ਅੱਜ ਹੀ ਵਿਕ ਜਾਣਾ, ਮੰਨ ਲਓ ਅੱਜ ਹੀ ਕੋਈ ਲੈ ਜੇ।
ਅੱਛਾ, ਠੀਕ ਹੈ।
ਆਪਣੀ ਤਸੱਲੀ ਕਰਕੇ ਖੜੇ, ਕਿਉਂਕਿ ਮੈਂ ਜਾਣਾ ਚੱਲ ਭਲਕੇ ਬਾਅਦ ਚ ਕੋਈ ਫੋਨ ਤੇ ਕਰੇ ਵੀਰ ਵਾਪਸ ਕਰ ਲਾ, ਆਹ ਕਰ ਲਾ, ਉਹ ਗੱਲ ਨਹੀਂ ਹੋਣੀ।
ਠੀਕ ਹੈ।
ਸਾਡੇ ਘਰ ਤਸੱਲੀ ਕਰਕੇ ਖੜੇ।
ਠੀਕ ਆ।
ਹਾਂਜੀ, ਆਹੋ, ਚੰਗੇ ਨਹੀਂ ਲੱਗੀਦਾ।
ਆਹੋ, ਬਾਅਦ ਚ ਫਿਰ ਬੱਚੇ ਰਹਿ ਜਾਣੇ ਆ ਤੇ।
ਆਪਾਂ ਮੰਨ ਲਓ ਮਜਬੂਰੀ ਕਰਕੇ ਦੇਣੇ, ਜਾਇਜ਼ ਮੁੱਲ ਪਾਉਣ ਦੇ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ,
ਤੇ ਆ ਜਿਹੜੀ ਗਾਂ ਜੇ?
ਇਹ ਐਰਕਾ ਦੂਜੇ ਸੂਏ ਸੂਈ ਜੇ ਆਪਣੀ ਇਹ ਵੀ ਘਰ ਦੀ, ਇਹਦੀ ਵੀ ਆਹ ਵੱਛੀ ਮਗਰ ਗੇਰ ਨਸਲ ਦੀ ਇਹ ਵੀ।
ਅੱਛਾ, ਆਹ ਵੱਛੀ ਬੈਠੀ ਆ।
ਹਾਂਜੀ, ਇਹਨੂੰ ਹੋ ਗਏ 20 ਕੁ ਦਿਨ ਸੂਈ ਨੂੰ।
ਅੱਛਾ, 20 ਦਿਨ ਹੋ ਗਏ ਆ।
ਹਾਂਜੀ, ਦੁੱਧ ਇਹ ਕੋਲ 10 ਕਿਲੋ, 9 ਕਿਲੋ ਦੀ ਗਰੰਟੀ ਆਪਣੀ।
ਤੇ ਦੁੱਧ ਇਹਦੇ ਕੋਲ? ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਉਹਦਾ ਮੁੱਲ ਦੱਸਿਆ ਨਹੀਂ ਆਪਾਂ ਕਾਲੀ ਦਾ ਫਿਰ।
ਬਾਕੀ ਕਾਲੀ ਦਾ ਮੁੱਲ ਜਿਹੜਾ ਦੱਸਣਾ ਰਹਿ ਗਿਆ ਵਾ, ਉਹ ਵੀ ਹੁਣੇ ਦੱਸ ਦਿੰਨੇ। ਇਹਨੂੰ ਤੋਰ ਕੇ ਦਿਖਾ ਦਈਏ ਇੱਕ ਵਾਰੀ, ਫਿਰ ਮੁੱਲ ਦੱਸ ਦਿੰਨੇ। ਇਹ ਪੱਧਰੀ ਜੀ ਗਾਂ ਵਾ, ਦਰਮਿਆਨੀ ਜੀ, ਬਹੁਤੀ ਵੱਡੀ ਨਹੀਂ ਆ, ਹਿਸਾਬ ਦਾ ਹੀ ਕੱਦ ਆ। ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ ਤੇ ਹੈਗੀ ਕ੍ਰੋਸ 'ਚ ਆ। ਥੋੜੀ ਜਗ੍ਹਾ 'ਚ ਘੱਟ ਸਾਂਭਦੇ, ਸਾਂਭਣ ਵਾਲੀ ਆ ਜਿਹੜੀ।
ਆਹ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ ਇਹਦੇ ਵੀ। ਤੇ ਇਹਦਾ ਮੁੱਲ ਕਿੰਨਾ ਜੀ?
ਮੁੱਲ ਇਹਦਾ ਵੀਰ ਜੀ 28,000 ਦੇ, ਇਹ 25 ਦੀ ਦੇ ਦਾਂਗੇ ਆਪਾਂ, ਇਹ ਵੀ 25 ਦੀ ਦੇ ਦਾਂਗੇ।
ਇਹ ਅੱਛਾ, ਇਹ ਵੀ 25 ਦੀ ਦੇ ਦੋਗੇ।
ਹਾਂਜੀ,
ਤੇ ਕਾਲੀ ਗਾਂ ਕਿੰਨੇ ਦੀ ਦੇ ਦੇਣੀ ਆ ਵਾਲੀ?
ਇਹ ਦੋਵੇਂ ਜੋੜੀ 25 25 ਦੀ ਦੇ ਦਾਂਗੇ।
ਅੱਛਾ ਅੱਛਾ ਅੱਛਾ।
ਮੰਨ ਲਓ ਉਹਦਾ ਵੀ ਮੁੱਲ ਉਂਝ 28 ਆ, ਇਹਦਾ ਵੀ 28 ਆ, ਉਹ ਵੀ 25 ਦੀ, ਇਹ ਵੀ 25। ਇੱਕੋ ਦੁੱਧ 10 ਕਿਲੋ ਆ, ਦੁੱਧ ਇੱਕੋ ਵੀ 10 ਕਿਲੋ ਆ।
ਹਾਂਜੀ,
ਇਹਦਾ 9 ਕਿਲੋ ਦੱਸਿਆ ਆਪਾਂ, ਇਹਦਾ 10 ਆ।
ਠੀਕ ਹੈ।
ਹਾਂਜੀ
ਇਹ ਆ ਵੀ ਉਹ ਕੱਦ ਵਜਨ 'ਚ ਚੰਗੀ ਆ, ਕੱਦੋਂ ਹਿਸਾਬ ਦੀ ਆ ਥੋੜ੍ਹੀ ਕੁ।
ਹਾਂਜੀ, ਆ ਉਹ ਦੂਜੀ ਜਿਹੜੀ ਆਪਾਂ 22 ਦੀ ਤੁਹਾਨੂੰ ਦੱਸਿਆ।
ਤੇ ਹਾਂਜੀ ਹਾਂਜੀ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਉਹਨੇ ਇੱਕ ਛੋਟ ਛਾਟ ਤੇ ਹੋਈ ਜੀ।
ਹਾਂਜੀ, ਹਾਂ, ਆਹ ਵੱਛਾ ਵੀ ਆਪਾਂ ਦੇ ਦੇਣਾ ਗਿਰ ਨਸਲ ਦਾ।
ਅੱਛਾ, ਵੱਛਾ ਵੀ ਦੇ ਦੇਣਾ ਵਾ।
ਹਾਂਜੀ, ਜੇ ਕੋਈ ਵੀਰ ਚਾਹਵਾਨ ਹੋਊ ਨਾ ਮੰਨ ਲਾ ਗਿਰ ਨਸਲ ਦਾ, ਤੇ ਮੰਨ ਲਓ ਆਪਾਂ ਤਾਂ ਆਂਦਾ ਸੀ ਉਦੋਂ ਸ਼ੌਂਕ ਨਾਲ, ਤੇ ਮੰਨ ਲਓ ਘਰ ਰੱਖਿਆ ਏ, ਸਾਰੇ ਪਸ਼ੂ ਵੀ ਇਹਦੇ ਹੀ, ਮੰਨ ਲਓ ਵੱਛੀਆਂ ਹੀ।
ਹਾਂਜੀ, ਠੀਕ ਹੈ। ਹਾਂਜੀ, ਇਹ ਵਾਹਵਾ ਚਿਰ ਦਾ ਹੀ ਰੱਖਿਆ ਤੁਸੀਂ, ਉਦੋਂ ਵੀ ਵੀਡੀਓ ਪਾਉਂਦੇ ਨੇ, ਉਦੋਂ ਵੀ ਇੱਥੇ ਵੱਜਾ ਹੁੰਦਾ ਸੀ।
ਆਹੋ, ਉਦੋਂ ਦਾ ਹੀ, ਉਦੋਂ ਦੇ। ਹਾਂਜੀ ਹਾਂਜੀ ਹਾਂਜੀ, ਸਾਂਭ ਤੋਂ ਤੁਹਾਨੂੰ ਪਤਾ ਪਹਿਲਾਂ ਕਿੰਨਾ ਰਾਜੀ ਹੁੰਦਾ ਸੀ, ਹੁਣ ਸਾਂਭ ਨਹੀਂ ਹੁੰਦੀ, ਮੈਂ ਚੱਲ ਜਾਂਦਾ ਤੁਹਾਨੂੰ ਪਤਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਚਲੋ ਜੋ ਵੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ।
ਬਿਲਕੁਲ ਵੀਰ ਜੀ।